80 ਤੋਂ 90% ਬਿਮਾਰੀਆਂ ਦੀ ਜੜ੍ਹ ਦੋਸਤੋ ਤੁਹਾਡਾ ਪੇਟ। ਤੁਹਾਡਾ ਸ਼ੂਗਰ ਵੱਧਦਾ ਹੈ, ਬੀਪੀ ਵੱਧਦਾ ਹੈ, ਕੋਲੇਸਟ੍ਰੋਲ ਵੱਧਦਾ, ਖੂਨ ਗਾੜ੍ਹਾ ਹੋ ਚੁੱਕਿਆ ਜਾਂ ਹੋਰ ਕਿਸੇ ਪ੍ਰਕਾਰ ਦੀਆਂ ਸਮੱਸਿਆਵਾਂ ਨੇ, ਤੇਜ਼ਾਬ ਬਣਦਾ, ਗੈਸ ਬਣਦੀ ਹੈ, ਕਬਜ਼ ਰਹਿੰਦੀ ਹੈ, ਭੁੱਖ ਘੱਟ ਲੱਗਦੀ ਹੈ, ਪੇਟ ਫੁੱਲਿਆ ਰਹਿੰਦਾ ਹੈ, ਪੇਟ ਦੇ ਵਿੱਚ ਸੋਜ ਰਹਿੰਦੀ ਹੈ, ਪੇਟ 'ਚ ਦਰਦ ਹੁੰਦਾ, ਲੀਵਰ ਫੈਟੀ ਹੋ ਚੁੱਕਿਆ, OTPT ਵੱਧਦੇ ਨੇ, ਖਾਣਾ ਖਾਂਦਿਆਂ ਸਾਰ ਤੁਹਾਨੂੰ ਫਲੱਸ ਜਾਣਾ ਪੈਂਦਾ, ਪੀਲੀਆ ਰੋਗ, ਕਾਲਾ ਪੀਲੀਆ, ਜਾਂ ਨੀਂਦ ਘੱਟ ਆਉਂਦੀ ਹੈ, ਵੱਧ ਆਉਂਦੀ ਹੈ, ਸਰੀਰ ਦੇ ਵਿੱਚ ਸੁਸਤੀ ਰਹਿੰਦੀ ਹੈ ਜਾਂ ਸਰੀਰ ਦੇ ਵਿੱਚ ਐਲਰਜੀ ਜ਼ਿਆਦਾ ਰਹਿੰਦੀ ਹੈ, ਸਰੀਰ ਦੇ ਵਿੱਚ ਗਰਮੀ ਜ਼ਿਆਦਾ, ਮਿਹਦੇ ਦੇ ਵਿੱਚ ਗਰਮੈਸ਼ ਹੋਣ ਕਰਕੇ ਤੁਹਾਡਾ ਪੈਰਾਂ 'ਚ ਜਲਣ ਹੁੰਦੀ ਹੈ, ਤਾਂ ਦੋਸਤੋ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈਗਾ ਤੁਹਾਡਾ ਪੇਟ। ਜੇ ਪੇਟ ਤੰਦਰੁਸਤ ਤਾਂ ਤੁਹਾਡਾ ਸਰੀਰ ਤੰਦਰੁਸਤ। ਤਾਂ ਸਾਰੀਆਂ ਬਿਮਾਰੀਆਂ ਦੀ ਜੜ੍ਹ ਖਤਮ ਕਰਨ ਵਾਸਤੇ ਦੋਸਤੋ ਬਹੁਤ ਹੀ ਸ਼ਾਨਦਾਰ ਇੱਕ ਪ੍ਰੋਡਕਟ ਹੈਗਾ ਗਾ। ਬਹੁਤ ਲੋਕਾਂ ਨੇ ਆਪਣੀਆਂ ਬਿਮਾਰੀਆਂ ਠੀਕ ਕੀਤੀਆਂ ਨੇ ਪੇਟ ਦੀਆਂ ਇਸ ਜੂਸ ਨੂੰ ਪੀ ਕੇ ਤੇ ਕੈਪਸੂਲ ਖਾ ਕੇ। ਜੂਸ ਪੀਓ ਤੇ ਕੈਪਸੂਲ ਖਾਓ, ਤੰਦਰੁਸਤੀ ਜੀਵਨ ਪਾਓ, ਪੇਟ ਦੀਆਂ ਬਿਮਾਰੀਆਂ ਭਜਾਓ। ਜੇ ਪੇਟ ਤੰਦਰੁਸਤ ਦੋਸਤੋ, ਤੁਹਾਡਾ ਸਰੀਰ ਤੰਦਰੁਸਤ ਰਹੇਗਾ। ਸਿੱਧਾ ਆਯੁਰਵੈਦਿਕ ਕੇਂਦਰ ਤੋਂ ਤੁਸੀਂ ਆਰਡਰ ਕਰਕੇ ਦਵਾਈ ਘਰ ਬੈਠੇ ਮੰਗਵਾ ਸਕਦੇ ਹੋ। ਜੋ ਤੁਹਾਨੂੰ ਸਮੱਸਿਆ, ਦਿੱਤੇ ਹੋਏ ਨੰਬਰਾਂ ਤੇ ਫੋਨ ਕਾਲ ਕਰੋ, ਦੱਸ ਕੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠੇ ਹੋ, ਘਰ ਬੈਠੇ ਦਵਾਈ ਮੰਗਵਾ ਸਕਦੇ ਹੋ। ਤੁਸੀਂ ਦਵਾਈਆਂ ਖਾ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਰੋਜ਼ਾਨਾ ਤੁਹਾਨੂੰ ਤੇਜ਼ਾਬ ਦੇ ਕੈਪਸੂਲ ਖਾਣੇ ਪੈਂਦੇ ਨੇ, ਬੀਪੀ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ ਨੇ ਜਾਂ ਹੋਰ ਕਿਸੇ ਪ੍ਰਕਾਰ ਦੀਆਂ ਸਿਹਤ ਸੰਬੰਧੀ ਗੋਲੀਆਂ ਖਾ ਰਹੇ ਹੋ, ਦੋਸਤੋ ਆਪਣੇ ਪੇਟ ਦੀ ਸਰਵਿਸ ਕਰਾਓ ਤੇ ਤੰਦਰੁਸਤੀ ਪਾਓ। ਜੂਸ ਤੇ ਕੈਪਸੂਲ ਘਰ ਬੈਠੇ ਆਰਡਰ ਕਰਕੇ ਮੰਗਵਾਓ।